ਬੇਟਾ ਦੁਕਾਨ ਦੇ ਅੰਦਰ ਬੈਠਾ ਸੀ, ਪੰਜ ਸੱਤ ਹਮਲਾਵਰ ਆਏ ਜੀ, ਉਹਨੇ ਤੇਜ਼ ਧਾਰ ਹਥਿਆਰਾਂ ਨਾਲ ਪਹਿਲਾਂ ਬੇਟੇ ਦੀ ਦਸਤਾਰ ਲਾਹੀ ਹੈ ਜੀ। ਤੀਹ ਤਰੀਕ ਦਾ ਵਾਕਾ ਜੀ, ਅਜੇ ਤੱਕ ਪੁਲਿਸ ਨੇ ਕਿਸੇ ਤਰ੍ਹਾਂ ਦਾ ਕੋਈ ਮਤਲਬ ਕਿ ਨਾ ਕੋਈ ਬੰਦੇ 'ਤੇ ਕੇਸ ਕੀਤਾ।
ਸ਼੍ਰੀ ਮੁਕਤਸਰ ਸਾਹਿਬ 'ਤੇ ਚੱਲ ਰਹੇ ਮਾਘੀ ਮੇਲੇ ਦੇ ਮੁੱਖ ਬਾਜ਼ਾਰ, ਜਿਸ ਨੂੰ ਅਤੀ ਸੁਰੱਖਿਅਤ ਇਲਾਕਾ ਵੀ ਮੰਨਿਆ ਜਾਂਦਾ ਹੈ, ਇਸ ਇਲਾਕੇ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਵੜ ਕੇ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ ਤੇ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਵੀ ਕੀਤੀ ਗਈ ਸੀ। ਸੋ ਜਿਸ ਨੂੰ ਲੈ ਕੇ ਜੋ ਨੌਜਵਾਨ ਹੈ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀ। ਸੋ ਜੇਕਰ ਇਸ ਮਾਮਲੇ ਦੀ ਗੱਲ ਕਰੀਏ ਤਾਂ ਇਸ ਮਾਮਲੇ ਤੋਂ ਬਾਅਦ ਪੁਲਿਸ ਦੇ ਉੱਤੇ ਕੋਈ ਵੀ ਕਾਰਵਾਈ ਨਾ ਕਰਨ ਦੇ ਇਲਜ਼ਾਮ ਜੋ ਨੇ ਉਹ ਲੱਗ ਰਹੇ ਨੇ ਤੇ ਦੂਸਰੇ ਪਾਸੇ ਜੋ ਪੀੜਤ ਪਰਿਵਾਰ ਹੈ ਉਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਲਗਾਤਾਰ ਜੋ ਹਮਲਾਵਰ ਨੇ ਉਹਨਾਂ ਵੱਲੋਂ ਧਮਕਾਇਆ ਜਾ ਰਿਹਾ, ਡਰਾਇਆ ਧਮਕਾਇਆ ਜਾ ਰਿਹਾ ਹੈ। ਸੋ ਜਿਸ ਨੂੰ ਲੈ ਕੇ ਹੁਣ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ, ਮੈਂ ਚੱਕ ਬੀੜ ਸਰਕਾਰ ਰਹਿੰਦਾ। ਮੇਰਾ ਬੇਟਾ ਸਵਦੀਪ ਸਿੰਘ ਨਾਕਾ ਨੰਬਰ ਚਾਰ ਦੇ ਨੇੜੇ ਦੁਕਾਨ 'ਤੇ ਕੰਮ ਕਰਦਾ ਜੀ। ਤੀਹ ਤਰੀਕ ਨੂੰ ਦੋ ਢਾਈ ਵਜੇ ਅੰਸ਼ਪਤ ਕੁਛ ਮੁੰਡਿਆਂ ਨੇ ਉਹਦੇ 'ਤੇ ਗੁੰਡਾਗਰਦੀ ਹਮਲਾ ਕੀਤਾ ਜੀ ਤੇਜ਼ਧਾਰ ਹਥਿਆਰਾਂ ਨਾਲ ਜੀ। ਤੀਹ ਤਰੀਕ ਦਾ ਵਾਕਾ ਜੀ, ਅਜੇ ਤੱਕ ਪੁਲਿਸ ਨੇ ਕਿਸੇ ਤਰ੍ਹਾਂ ਦਾ ਕੋਈ ਮਤਲਬ ਕਿ ਨਾ ਕੋਈ ਬੰਦੇ 'ਤੇ ਕੇਸ ਕੀਤਾ। ਬੇਟਾ ਦੁਕਾਨ ਦੇ ਅੰਦਰ ਬੈਠਾ ਸੀ, ਪੰਜ ਸੱਤ ਹਮਲਾਵਰ ਆਏ ਜੀ, ਉਹਨੇ ਤੇਜ਼ਧਾਰ ਹਥਿਆਰਾਂ ਨਾਲ ਪਹਿਲਾਂ ਬੇਟੇ ਦੀ ਦਸਤਾਰ ਲਾਹੀ ਹੈ ਜੀ। ਦਸਤਾਰ ਲਾਹ ਕੇ ਫਿਰ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਹਮਲਾਵਰ ਆਏ ਜੀ, ਉਹਨਾਂ ਨੇ ਉਹਦੇ ਕੇਸਾਂ ਦੀ ਬੇਅਦਬੀ ਕੀਤੀ ਆ, ਤੇਜ਼ ਧਾਰਾਂ ਹਥਿਆਰਾਂ ਨਾਲ ਹਥਿਆਰਾਂ ਨਾਲ ਉਹਦੇ 'ਤੇ ਵਾਰ ਕੀਤਾ ਜੀ। S C act, S C S C act ਅਤੇ ਜੋ ਮਤਲਬ ਕਿ ਉਹਦੇ ਕੇਸਾਂ ਦੀ ਬੇਅਦਬੀ ਕੀਤੀ ਹੈ ਜੀ। ਜੇ ਮਤਲਬ ਕਿ ਮੈਂ ਐਸ ਸੀ ਪਰਿਵਾਰ ਨਾਲ ਸੰਬੰਧ ਰੱਖਦਾ ਜੀ ਅਤੇ ਮੈਂ ਪੰਜਾਬ ਦੇ ਡੀ ਜੀ ਪੀ ਅਤੇ ਮੁੱਖ ਮੰਤਰੀ ਤੋਂ ਮੰਗ ਕਰਦਾ ਜੀ ਕਾਰਵਾਈ ਕਰੇ ਜੀ। ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੀ। ਮੇਰਾ ਬੇਟਾ ਫਰੀਦਕੋਟ ਮੈਡੀਕਲ ਕਾਲਜ 'ਚ ਮੌਤ ਦੀ ਜੰਗ ਲੜ ਰਿਹਾ। ਬੇਟਾ ਦੁਕਾਨ ਦੇ ਅੰਦਰ ਬੈਠਾ ਸੀ, ਪੰਜ ਸੱਤ ਹਮਲਾਵਰ ਆਏ ਜੀ, ਉਹਨੇ ਤੇਜ਼ ਧਾਰ ਹਥਿਆਰਾਂ ਨਾਲ ਪਹਿਲਾਂ ਬੇਟੇ ਦੀ ਦਸਤਾਰ ਲਾਹੀ ਹੈ ਜੀ। ਤੀਹ ਤਰੀਕ ਦਾ ਵਾਕਾ ਜੀ, ਅਜੇ ਤੱਕ ਪੁਲਿਸ ਨੇ ਕਿਸੇ ਤਰ੍ਹਾਂ ਦਾ ਕੋਈ ਮਤਲਬ ਕਿ ਨਾ ਕੋਈ ਬੰਦੇ 'ਤੇ ਕੇਸ ਕੀਤਾ।
ਸ਼੍ਰੀ ਮੁਕਤਸਰ ਸਾਹਿਬ 'ਤੇ ਚੱਲ ਰਹੇ ਮਾਘੀ ਮੇਲੇ ਦੇ ਮੁੱਖ ਬਾਜ਼ਾਰ, ਜਿਸ ਨੂੰ ਅਤੀ ਸੁਰੱਖਿਅਤ ਇਲਾਕਾ ਵੀ ਮੰਨਿਆ ਜਾਂਦਾ ਹੈ, ਇਸ ਇਲਾਕੇ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਵੜ ਕੇ ਕੁਝ ਨੌਜਵਾਨਾਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ ਤੇ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਵੀ ਕੀਤੀ ਗਈ ਸੀ। ਸੋ ਜਿਸ ਨੂੰ ਲੈ ਕੇ ਜੋ ਨੌਜਵਾਨ ਹੈ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਸ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀ। ਸੋ ਜੇਕਰ ਇਸ ਮਾਮਲੇ ਦੀ ਗੱਲ ਕਰੀਏ ਤਾਂ ਇਸ ਮਾਮਲੇ ਤੋਂ ਬਾਅਦ ਪੁਲਿਸ ਦੇ ਉੱਤੇ ਕੋਈ ਵੀ ਕਾਰਵਾਈ ਨਾ ਕਰਨ ਦੇ ਇਲਜ਼ਾਮ ਜੋ ਨੇ ਉਹ ਲੱਗ ਰਹੇ ਨੇ, ਤੇ ਦੂਸਰੇ ਪਾਸੇ ਜੋ ਪੀੜਤ ਪਰਿਵਾਰ ਹੈ ਉਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਲਗਾਤਾਰ ਜੋ ਹਮਲਾਵਰ ਨੇ ਉਹਨਾਂ ਵੱਲੋਂ ਧਮਕਾਇਆ ਜਾ ਰਿਹਾ ਹੈ, ਡਰਾਇਆ ਧਮਕਾਇਆ ਜਾ ਰਿਹਾ ਹੈ। ਸੋ ਜਿਸ ਨੂੰ ਲੈ ਕੇ ਹੁਣ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ, ਮੈਂ ਚੱਕ ਬੀੜ ਸਰਕਾਰ ਰਹਿੰਦਾ। ਮੇਰਾ ਬੇਟਾ ਸਵਦੀਪ ਸਿੰਘ ਨਾਕਾ ਨੰਬਰ ਚਾਰ ਦੇ ਨੇੜੇ ਦੁਕਾਨ 'ਤੇ ਕੰਮ ਕਰਦਾ ਜੀ। ਤੀਹ ਤਰੀਕ ਨੂੰ ਦੋ ਢਾਈ ਵਜੇ ਅੰਸ਼ਪਤ ਕੁਛ ਮੁੰਡਿਆਂ ਨੇ ਉਹਦੇ 'ਤੇ ਗੁੰਡਾਗਰਦੀ ਹਮਲਾ ਕੀਤਾ ਜੀ ਤੇਜ਼ਧਾਰ ਹਥਿਆਰਾਂ ਨਾਲ ਜੀ। ਤੀਹ ਤਰੀਕ ਦਾ ਵਾਕਾ ਜੀ, ਅਜੇ ਤੱਕ ਪੁਲਿਸ ਨੇ ਕਿਸੇ ਤਰ੍ਹਾਂ ਦਾ ਕੋਈ ਮਤਲਬ ਕਿ ਨਾ ਕੋਈ ਬੰਦੇ 'ਤੇ ਕੇਸ ਕੀਤਾ। ਬੇਟਾ ਦੁਕਾਨ ਦੇ ਅੰਦਰ ਬੈਠਾ ਸੀ, ਪੰਜ ਸੱਤ ਹਮਲਾਵਰ ਆਏ ਜੀ, ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਪਹਿਲਾਂ ਬੇਟੇ ਦੀ ਦਸਤਾਰ ਲਾਹੀ ਹੈ ਜੀ, ਦਸਤਾਰ ਲਾ ਕੇ ਫਿਰ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਹਮਲਾਵਰ ਆਏ ਜੀ, ਉਹਨਾਂ ਨੇ ਉਹਦੇ ਕੇਸਾਂ ਦੀ ਬੇਅਦਬੀ ਕੀਤੀ ਆ, ਤੇਜ਼ ਧਾਰਾਂ ਹਥਿਆਰਾਂ ਨਾਲ ਹਥਿਆਰਾਂ ਨਾਲ ਉਹਦੇ 'ਤੇ ਵਾਰ ਕੀਤਾ ਜੀ। S C act, S C S C act ਅਤੇ ਜੋ ਮਤਲਬ ਕਿ ਉਹਦੇ ਕੇਸਾਂ ਦੀ ਬੇਅਦਬੀ ਕੀਤੀ ਹੈ ਜੀ। ਜੇ ਮਤਲਬ ਕਿ ਮੈਂ ਐਸ ਸੀ ਪਰਿਵਾਰ ਨਾਲ ਸੰਬੰਧ ਰੱਖਦਾ ਜੀ ਅਤੇ ਮੈਂ ਪੰਜਾਬ ਦੇ ਡੀ ਜੀ ਪੀ ਅਤੇ ਮੁੱਖ ਮੰਤਰੀ ਤੋਂ ਮੰਗ ਕਰਦਾ ਜੀ ਕਾਰਵਾਈ ਕਰੇ ਜੀ। ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜੀ। ਮੇਰਾ ਬੇਟਾ ਫਰੀਦਕੋਟ ਮੈਡੀਕਲ ਕਾਲਜ 'ਚ ਮੌਤ ਦੀ ਜੰਗ ਲੜ ਰਿਹਾ।